ਕਿ ਸਾਡੀਆਂ ਕੀਤੀਆਂ ਦੇ ਉੱਤੇ ਪਾਣੀ ਫੇਰਨ ਵਾਸਤੇ ਬਹੁਤ ਸਾਰੀ ਦੁਨੀਆ ਹੈ। ਅਗਰ ਸਰਦਾਰ ਮਨਮੋਹਨ ਸਿੰਘ ਜੀ ਪ੍ਰਾਈਮ ਮਿਨਿਸਟਰ ਨਹੀਂ ਹੁੰਦੇ ਤੇ ਸਾਡੇ ਦੋ ਜਰਨੈਲਾਂ ਨੂੰ ਚੀਫ ਆਫ ਆਰਮੀ ਸਟਾਫ ਦਾ ਮੌਕਾ ਕਦੀ ਮਿਲ ਨਹੀਂ ਸੀ ਸਕਦਾ। ਸਿੱਖਾਂ ਦੇ ਬੱਚੇ ਜਿਹੜੇ ਨੇ, ਉਹ ਬਹੁਤੇ ਕਾਨਵੈਂਟ ਵਿੱਚ ਪੜ੍ਹਦੇ ਨੇ। ਕਿ ਬੁੱਧੀਜੀਵੀ ਹੋ ਗਏ ਆ ਕਿ ਉਹਦੇ ਤੋਂ, ਉਹਦੀ ਜੀਵਿਕਾ ਤੋਂ ਖਾਣ ਨੂੰ ਅਸੀਂ ਬੈਠੇ ਹਾਂ, ਪਰ ਬੁੱਧੀ ਲਈ ਵਿਚਾਰ ਕਰਕੇ ਉਸ ਨੂੰ ਅੱਗੇ ਲਿਆਉਣ ਵਾਸਤੇ ਨਹੀਂ ਹੈਗੇ। ਬੈਠੇ ਹੋਏ ਮੰਚ ਤੇ ਬਿਰਾਜਮਾਨ ਤੇ ਮੇਰੇ ਵੀਰ ਭੈਣਾਂ ਭਰਾਵਾਂ ਜੀ, ਆਓ ਗੁਰੂ ਦੀ ਦਿੱਤੀ ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਸਰਦਾਰ ਮਨਮੋਹਨ ਸਿੰਘ ਹੋਰਾਂ ਤੋਂ ਹੋ ਰਹੀ ਸੀ, ਉਹਨਾਂ ਦੇ ਬਾਰੇ ਆਪਾਂ ਅੱਜ ਵਿਚਾਰ ਕਈ ਪੱਖਾਂ ਤੋਂ ਕਰਨੀ ਹੈ। ਮੇਰਾ ਜਿਹੜਾ ਕਿ 33 ਸਾਲ ਯੂਨੀਫਾਰਮ ਦੇ ਵਿੱਚ ਰਹਿ ਕੇ ਜਿਹੜੇ ਜ਼ਿੰਦਗੀ ਦੇ ਅਹਿਮ ਭੂਮਿਕਾ ਨਿਭਾਈ ਹੈ, ਉਹਦੇ ਬਾਰੇ ਮੈਂ ਇਹ ਦੇਖਦਾ ਕਿ ਪੂਰੇ ਅੱਜ ਭਾਰਤ ਨੂੰ ਆਜ਼ਾਦ ਹੋਇਆਂ ਕਿਤਨੇ ਹੀ ਸਾਲ ਹੋ ਗਏ ਨੇ, 75 ਤੋਂ 80 ਸਾਲ ਗਿਣ ਸਕਦੇ ਹਾਂ ਅਸੀਂ। ਇਹਦੇ ਵਿੱਚ ਅਗਰ ਕਿੰਨੀ ਵਾਰੀ ਸਿੱਖ ਜਰਨੈਲਾਂ ਨੇ ਬਹੁਤ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ। ਜੇ ਆਪਾਂ 48 ਦਾ ਆਪਰੇਸ਼ਨ ਦੇਖੀਏ ਤੇ ਸਰਦਾਰ ਜਨਰਲ ਕੁਲਵੰਤ ਸਿੰਘ ਹੋਰੀਂ ਸਨ, ਜੇ 65 ਦਾ ਦੇਖੀਏ ਤੇ ਜਨਰਲ ਹਰਬਖਸ਼ ਨੇ ਬਹੁਤ ਕੁਝ ਕੀਤਾ, ਤੇ ਜੇ ਅਸੀਂ 71 ਦੀ ਲੜਾਈ ਦਾ ਦੇਖੀਏ ਤੇ ਜਿਹੜੀ ਸਾਹਮਣੇ ਬੈਠ ਕੇ ਲੜਾਈ ਲੜਨ ਵਾਲੀ ਜਿਹੜੀ ਸੀ, ਉਹ ਜਨਰਲ ਜਗਜੀਤ ਸਿੰਘ ਅਰੋੜਾ ਹੋਰਾਂ ਨੇ ਕੀਤੀ। ਇੰਨਾ ਕੁਝ ਹੁੰਦਿਆਂ ਹੋਇਆਂ ਵੀ ਸਾਨੂੰ, ਜਿਸ ਤਰ੍ਹਾਂ ਆਪਣੇ ਗੁਰਪ੍ਰੀਤ ਵੀਰ ਜੀ ਨੇ ਦੱਸਿਆ ਹੈ ਕਿ ਸਾਡੀਆਂ ਕੀਤੀਆਂ ਦੇ ਉੱਤੇ ਪਾਣੀ ਫੇਰਨ ਵਾਸਤੇ ਬਹੁਤ ਸਾਰੀ ਦੁਨੀਆ ਹੈ, ਪਰ ਇਹਨਾਂ ਦੇ ਹੁੰਦਿਆਂ ਹੋਇਆਂ ਵੀ ਅਗਰ ਸਰਦਾਰ ਮਨਮੋਹਨ ਸਿੰਘ ਜੀ ਪ੍ਰਾਈਮ ਮਿਨਿਸਟਰ ਨਹੀਂ ਹੁੰਦੇ ਤੇ ਸਾਡੇ ਦੋ ਜਰਨੈਲਾਂ ਨੂੰ ਚੀਫ ਆਫ ਆਰਮੀ ਸਟਾਫ ਦਾ ਮੌਕਾ ਕਦੀ ਮਿਲ ਨਹੀਂ ਸੀ ਸਕਦਾ। ਇਹ ਇੱਕ ਬਹੁਤ ਵੱਡੀ ਦੇਣ ਹੈ ਜਿਹੜੀ ਕਿ ਅਸੀਂ ਆਮ ਪਬਲਿਕ ਨੂੰ ਇਹਦਾ ਪਤਾ ਨਹੀਂ ਲੱਗਦਾ ਕਿ ਮਨਮੋਹਨ ਸਿੰਘ ਹੋਰਾਂ ਨੇ ਚੁੱਪ ਚਪੀਤੇ ਕੀ ਕਿੱਡੇ ਕੁ ਵੱਡੇ ਕੰਮ ਕੀਤੇ ਨੇ। ਦੂਸਰੀ ਚੀਜ਼, ਜਿੱਥੇ ਤੱਕ ਉਹਨਾਂ ਦੀਆਂ ਡਿਗਰੀਆਂ ਦਾ, ਜਿਸ ਦਿਨ ਉਹ ਬਣੇ ਸਨ ਆਪਣੇ ਪ੍ਰਾਈਮ ਮਿਨਿਸਟਰ, ਤੇ ਉਹਨਾਂ ਦੀਆਂ ਡਿਗਰੀਆਂ ਦਾ ਤੇ ਉਹਨਾਂ ਦੀ ਅਪੁਆਇੰਟਮੈਂਟਸ ਦਾ ਜਿਹੜਾ ਲਿਸਟ ਆਈ ਸੀ, ਉਹ ਲਿਸਟ ਦੇਖ ਕੇ ਅੱਜ ਤੱਕ ਕੋਈ ਵੀ ਜਿਹੜਾ ਸਟੇਟ ਹੈੱਡ ਬਣਿਆ ਕਿਸੇ ਵੀ ਵੱਡੀ ਦਾ, ਡੈਮੋਕ੍ਰੇਸੀ ਦਾ ਜਾਂ ਦੂਸਰੇ ਦਾ, ਉਸ ਨੂੰ ਇਤਨੀਆਂ ਡਿਗਰੀਆਂ ਔਰ ਇਤਨੀਆਂ ਜਿਹੜੀਆਂ ਨੇ ਕਾਨਫੀਡੈਂਸ ਵਾਲੀਆਂ ਜਿਹੜੀਆਂ ਪੋਸਟ ਨੇ ਜਿਹੜੀਆਂ ਉਹਨਾਂ ਨੂੰ ਮਿਲੀਆਂ, ਉਹ ਮੇਰਾ ਖਿਆਲ ਹੈ ਕਿ ਸਰਦਾਰ ਮਨਮੋਹਨ ਸਿੰਘ ਵਰਗਾ ਦੁਬਾਰਾ ਪੈਦਾ ਹੋਣਾ, ਜਿਸ ਤਰ੍ਹਾਂ ਅਸੀਂ ਰਾਜਿਆਂ ਵਿੱਚੋਂ ਮਹਾਰਾਜਾ ਰਣਜੀਤ ਸਿੰਘ ਨੂੰ ਯਾਦ ਕਰਦੇ ਹਾਂ, ਤੇ ਜੇ ਸਿੱਖਾਂ ਦੇ ਬੇਸ਼ੱਕ ਉਹ ਪੋਲੀਟੀਕਲ ਮੈਂਬਰ ਨਹੀਂ ਸਨ, ਉਹ ਜਿਹੜੇ ਸਨ ਉਹ ਵਿਦਿਅਕ ਤੋਂ ਉੱਠੇ ਹੋਏ ਸਨ, ਵਿਦਿਆ ਦੇ ਜ਼ੋਰ ਦੇ ਨਾਲ ਹੀ ਉਹਨਾਂ ਨੇ ਆਪਣਾ ਸਾਰਾ ਕੁਝ ਕੀਤਾ ਹੈ। ਤੇ ਅਸੀਂ ਵੀ ਕਈ ਵਾਰੀ ਇਹ ਜਦੋਂ ਵਿਦਿਅਕ ਬੋਰਡ ਦੀ ਗੱਲ ਹੋ ਰਹੀ ਸੀ, ਉਹਦੇ ਵਿੱਚ ਇਹੋ ਹੀ ਸੀ ਕਿ ਵਿਦਿਅਕ ਬੋਰਡ ਦੇ ਵਿੱਚ ਅਸੀਂ ਉਹ ਚੀਜ਼ਾਂ ਜਿਹੜੀਆਂ ਗੁਰੂ ਨਾਨਕ ਫਿਲਾਸਫੀ ਤੋਂ ਚੱਲ ਕੇ ਅੱਜ ਤੱਕ ਜਿਹੜੀਆਂ ਕਾਇਮ ਨੇ, ਉਹ ਕਿਸੇ ਵੀ ਯੁੱਗ ਦੇ ਵਿੱਚ ਉਹ ਸੱਚਾਈ ਦੇ ਉੱਤੇ ਪਹਿਰਾ ਦਿੰਦੀਆਂ ਨੇ। ਅਸੀਂ ਵਿਦਿਅਕ ਬੋਰਡ ਨੂੰ ਬਣਾਉਣ ਦਾ ਇੱਕ ਸਾਰਿਆਂ ਤੋਂ ਵੱਡਾ ਜਿਹੜਾ ਮੁਹਿੰਮ ਹੈਗੀ ਹੈ, ਉਹ ਇਹੋ ਹੀ ਹੈਗੀ ਹੈ ਕਿ ਆਪਾਂ ਗੁਰੂ ਨਾਨਕ ਦੇ ਸਿੱਖੀ ਵਿਚਾਰਾਂ ਨੂੰ ਲੈ ਕੇ ਫਿਰ ਅਸੀਂ ਖਾਲਸਾ ਸਕੂਲਾਂ ਨੂੰ, ਜਿਹੜੇ ਕਿ ਅੱਜ ਤੋਂ 50 ਸਾਲ ਪਹਿਲਾਂ ਜਿਹੜੇ ਖਾਲਸਾ ਸਕੂਲ ਸਨ, ਉਦੋਂ ਕਾਨਵੈਂਟ ਵਿੱਚ ਲੋਕਾਂ ਨੂੰ ਨਹੀਂ ਸੀ ਭੇਜਿਆ ਜਾਂਦਾ। ਅੱਜ ਅਸੀਂ ਆਪਣੇ ਸਿੱਖਾਂ ਦੇ ਬੱਚੇ ਜਿਹੜੇ ਨੇ, ਉਹ ਬਹੁਤੇ ਕਾਨਵੈਂਟ ਵਿੱਚ ਪੜ੍ਹਦੇ ਨੇ। ਪਿੱਛੇ ਗਿਆਨੀ ਕੇਵਲ ਸਿੰਘ ਜੀ ਹੋਰਾਂ ਦੇ ਨਾਲ ਇਹਨਾਂ ਦੀ ਉਹਦੇ ਵਿੱਚ ਸਾਨੂੰ ਪੂਰੇ ਹਿੰਦੁਸਤਾਨ ਦਾ ਇੱਕ ਚੱਕਰ ਲਾਉਣ ਦਾ ਮੌਕਾ ਮਿਲਿਆ। ਉੱਥੇ ਹਰ ਗੁਰਦੁਆਰੇ ਨੇ punjab ਤੋਂ ਬਾਹਰ ਇੱਕ ਜਾਂ ਦੋ ਸਕੂਲ ਜਿਹੜੇ ਨੇ ਉਹ ਬਣਾਏ ਹੋਏ ਨੇ। ਅਸੀਂ ਰਾਂਚੀ 'ਚ ਬੈਠ ਕੇ ਇੱਕ ਬੜੀ ਸ਼ਾਨਦਾਰ ਗੱਲ ਹੋਈ ਕਿ ਪ੍ਰਧਾਨ ਸਾਹਿਬ ਵੀ ਤੇ ਦੂਸਰੇ ਵੀ, ਉਹਨਾਂ ਨੂੰ ਪੁੱਛਿਆ ਗਿਆ ਕਿ ਵੀਰ ਜੀ, ਤੁਸੀਂ ਆਪਣੇ ਬੱਚੇ ਕਿੱਥੇ ਪੜ੍ਹਾਉਂਦੇ ਹੋ? ਕਹਿੰਦੇ ਜੀ ਉਹ ਤੇ ਕਾਨਵੈਂਟ ਵਿੱਚ ਨੇ। ਕਹਿਣ ਲੱਗੇ ਜੀ ਫਿਰ ਤੁਸੀਂ ਤੁਹਾਡੇ ਦੋ ਸਕੂਲ ਜਿਹੜੇ ਤੁਸੀਂ ਬਣਾਏ ਨੇ, ਗੌਰਮੈਂਟ ਦੀ ਵੀ ਏਡ ਮਿਲਦੀ ਤੁਹਾਨੂੰ, ਸਭ ਕੁਝ ਹੋ ਰਿਹਾ। ਨਹੀਂ ਜੀ, ਸਾਡੇ ਸਕੂਲ ਦਾ ਜਿਹੜਾ ਸਟੈਂਡਰਡ ਹੈ ਉਹ ਓਨਾ ਉੱਚਾ ਨਹੀਂ ਹੈਗਾ। ਤੇ ਕਹਿਣ ਲੱਗੇ ਵੀ ਇਹ ਉੱਚਾ ਕਰਨ ਦੀ ਵੀ ਜ਼ਿੰਮੇਵਾਰੀ ਸਾਡੀ ਹੈਗੀ ਹੈ। ਜਿੱਥੇ ਅੱਜ ਸਵੇਰੇ ਬੜੀ ਸ਼ਾਨਦਾਰ ਗੱਲ ਹੋ ਰਹੀ ਸੀ ਬੁੱਧੀਜੀਵੀ ਤੇ ਬੁੱਧੀਮਾਨ, ਇਹਨਾਂ ਦੀ ਗੱਲ, ਤੇ ਅਸੀਂ ਬੁੱਧੀਜੀਵੀ, ਉਹ ਬਿਲਕੁਲ ਠੀਕ ਕਹਿ ਰਹੇ ਸੀ ਦਇਆ ਸਿੰਘ ਜੀ ਕਿ ਬੁੱਧੀਜੀਵੀ ਹੋ ਗਏ ਆ ਕਿ ਉਹਦੇ ਤੋਂ ਉਹਦੀ ਜੀਵਿਕਾ ਤੋਂ ਖਾਣ ਨੂੰ ਅਸੀਂ ਬੈਠੇ ਹਾਂ, ਪਰ ਬੁੱਧੀ ਦੀ ਵਿਚਾਰ ਕਰਕੇ ਉਸ ਨੂੰ ਅੱਗੇ ਲਿਆਉਣ ਵਾਸਤੇ ਨਹੀਂ ਹੈਗੇ। ਇਹ ਇੱਕ ਬਹੁਤ ਵੱਡਾ ਸੀ। ਪਰ ਪੂਰੇ ਹਿੰਦੁਸਤਾਨ ਦੇ ਵਿੱਚ ਜਬਲਪੁਰ ਦੇ ਵਿੱਚ ਇੱਕ ਸਕੂਲ ਸੀ, ਜਿਹਦੇ ਵਿੱਚ ਜਬਲਪੁਰ ਦੇ ਕਾਨਵੈਂਟ ਦੇ ਬੱਚਿਆਂ ਚੋਂ ਲੋਕਾਂ ਨੇ ਹਟਾ ਕੇ ਈਵਨ IPS, IPS, IAS ਦੇ ਬੱਚੇ ਜਿਹੜੇ ਨੇ ਉਹ ਖਾਲਸਾ ਸਕੂਲ ਵਿੱਚ ਪਾਏ ਜਾ ਰਹੇ ਨੇ। ਉਸ ਸਕੂਲ ਤੋਂ ਸੇਧ ਲੈ ਕੇ ਸਾਨੂੰ ਇਹ ਜਿਹੜਾ ਵਿਦਿਅਕ ਬੋਰਡ ਦਾ ਜਿਹੜਾ ਆਈਡੀਆ ਹੈ, ਹੋ ਸਕਦਾ ਗਿਆਨੀ ਜੀ ਨੂੰ ਤਾਂ ਪਹਿਲਾਂ ਹੀ ਸੀ, ਪਰ ਸਾਨੂੰ ਉੱਥੋਂ ਆਇਆ ਕਿ ਜੇ ਸਾਡੇ ਕੁਛ ਮਿਹਨਤ ਕਰਕੇ ਥੋੜ੍ਹਾ ਬਹੁਤਾ ਇਹ ਕਰ ਸਕਦੇ ਨੇ, ਤੇ ਅਸੀਂ ਵੀ ਇਹ ਸਾਰਿਆਂ ਨੂੰ ਇੱਕ ਸੱਦਾ ਦਿੰਦੇ ਹਾਂ ਕਿ ਵਿੱਦਿਅਕ ਬੋਰਡ ਦੇ ਵਿੱਚ ਅਸੀਂ ਕਿਸੇ ਹੱਦ ਤੱਕ ਅਜੇ ਤਾਈਂ ਉਹ ਲੀਕਾਂ ਲਾ ਲਈਆਂ ਨੇ, ਉਹ ਲੀਕਾਂ ਦੇ ਵਿੱਚ ਜਿਹੜਾ ਮੈਪ ਬਣਨਾ, ਉਸ ਮੈਪ ਦੇ ਵਿੱਚ ਸਾਰੇ ਸ਼ਾਮਲ ਹੋਈਏ। ਬਸ ਮੇਰੀਆਂ ਇੰਨੀਆਂ ਬੇਨਤੀਆਂ ਨੇ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।